ਸਵਾਗਤ ਹੈ ਸਾਰਿਆਂ ਦਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਅੱਜ ਅਸੀਂ ਤੁਹਾਡੇ ਲਈ ਕੱਪੜੇ ਦੀ ਵੀਡੀਓ ਲੈ ਕੇ ਆਏ ਜੀ। ਇਸ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਬੁਟੀਕ ਪੀਸ, ਜੋ ਤੁਹਾਨੂੰ ਬਹੁਤ ਜ਼ਿਆਦਾ ਪ੍ਰਾਈਸ ਤੇ ਮਿਲਦੇ। ਆਪਣੇ ਪ੍ਰਾਈਸ ਬਹੁਤ ਲੋ ਨੇ। ਕੱਪੜਾ ਬਹੁਤ ਸੋਹਣਾ, ਕੁਆਲਿਟੀ ਬਹੁਤ ਵਧੀਆ ਕੱਪੜੇ ਦੀ, ਵਰਕ ਬਹੁਤ ਸੋਹਣਾ ਹੋਇਆ ਹੈ। ਅੱਜ ਜਿੰਨੀ ਵੀ ਅਸੀਂ ਤੁਹਾਨੂੰ ਵੈਰਾਈਟੀ ਦਿਖਾਵਾਂਗੇ, ਸਾਰੇ ਕਢਾਈ ਵਾਲੇ ਸੂਟ ਨੇ ਜੀ, ਵਰਕ ਵਾਲੇ ਸੂਟ ਆ, ਪਾਰਟੀ ਵੇਅਰ। ਤੁਸੀਂ ਮੰਗਵਾ ਸਕਦੇ ਹੋ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਤੇ ਮੈਸੇਜ ਕਰਕੇ ਸਾਨੂੰ ਆਰਡਰ ਬੁੱਕ ਕਰ ਸਕਦੇ ਹੋ ਜੀ। ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਰੇਟ ਆਪਣੇ ਬਹੁਤ ਜਾਇਜ਼ ਹੁੰਦੇ ਨੇ। ਜੋ ਵੀ ਸੂਟਾਂ ਦੇ ਪ੍ਰਾਈਜ਼ ਆ, ਪ੍ਰਾਈਜ਼ ਆਪਾਂ ਨਾਲ ਦੀ ਨਾਲ ਸ਼ੋਅ ਕਰ ਦਿਆਂਗੇ। ਤੁਸੀਂ ਸੂਟ ਮੰਗਵਾ ਕੇ ਦੇਖੋ, ਤੁਹਾਨੂੰ ਪਸੰਦ ਆਉਣਗੇ ਜੀ। ਵੀਡੀਓ ਆਪਾਂ ਸ਼ੁਰੂ ਕਰ ਰਹੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਅੱਜ ਅਸੀਂ ਤੁਹਾਨੂੰ ਸਾਰੇ ਕਢਾਈ ਵਾਲੇ ਸੂਟ ਲੈ ਕੇ ਆਏ ਤੁਹਾਡੇ ਲਈ। ਬਹੁਤ ਸੋਹਣੇ ਸੂਟ ਨੇ, ਫੈਂਸੀ ਸੂਟ ਆ, ਰੇਟ ਬਹੁਤ ਜਾਇਜ਼ ਨੇ ਆਪਣੇ। ਜਿਸ ਤਰ੍ਹਾਂ ਕਿ ਆਪਣੇ ਕੋਲ ਇੱਕ ਇਹ ਡਿਜ਼ਾਈਨ ਆ, ਇਸ ਡਿਜ਼ਾਈਨ ਵਿੱਚ ਤੁਹਾਨੂੰ ਕਲਰ ਕਈ ਦਿਖਾਵਾਂਗੇ। ਕੱਪੜਾ ਹੈਗਾ ਮਸਲੀਨ ਸਿਲਕ, ਮਸਲੀਨ ਸਿਲਕ ਦਾ ਆਲ ਓਵਰ ਸੂਟ ਆ ਜੀ, ਨਾਲ ਔਰਗੈਂਜੇ ਦਾ ਦੁਪੱਟਾ। ਦੁਪੱਟੇ ਦੇ ਦੇਖੋ ਤੁਸੀਂ ਵਰਕ ਕਿੰਨਾ ਸੋਹਣਾ ਹੋਇਆ ਹੈ। ਪਹਿਲਾਂ ਤੁਸੀਂ ਦੁਪੱਟੇ ਦਾ ਡਿਜ਼ਾਈਨ ਦੇਖ ਲਓ, ਢਾਈ ਮੀਟਰ ਦਾ ਦੁਪੱਟਾ, ਰੇਟ ਹੈਗਾ ਸਿਰਫ ਨੌ ਸੌ, ਨੌ ਸੌ ਰੇਟ ਆ ਜੀ ਇਹਨਾਂ ਸੂਟਾਂ ਦਾ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ। ਬਹੁਤ ਸੋਹਣੀ ਵੈਰਾਈਟੀ ਹੈ ਜੀ, ਆਲ ਓਵਰ ਸੂਟ ਆ, ਲਾਈਨਿੰਗ ਲੱਗ ਕੇ ਸੂਟ ਤਿਆਰ ਹੋਣਗੇ। ਪਹਿਲਾਂ ਤੁਸੀਂ ਘੇਰੇ ਦਾ ਡਿਜ਼ਾਈਨ ਦੇਖ ਲਓ, ਬਹੁਤ ਸੋਹਣਾ, ਸਾਰਾ ਥ੍ਰੈਡ ਵਰਕ ਬਣਿਆ ਹੋਇਆ, ਕੋਈ ਵੀ ਖਰਾਬ ਹੋਣ ਵਾਲੀ ਚੀਜ਼ ਨਹੀਂ ਹੈਗੀ। ਥ੍ਰੈਡ ਵਰਕ ਦਾ ਸੂਟ ਆ ਜੀ, ਨਾਲ ਤੁਹਾਨੂੰ ਬਾਜੂ ਵਰਕ ਮਿਲੂ। ਇਹ ਵਰਕ ਤੁਸੀਂ ਸਲਵਾਰ ਦੇ ਮੂਰੀ ਤੇ ਵੀ ਕਰ ਸਕਦੇ ਹੋਗੇ, ਬਾਜੂ ਤੇ ਵੀ ਕਰ ਸਕਦੇ ਹੋ। ਇਸ ਤਰ੍ਹਾਂ ਦੇ ਡਿਜ਼ਾਈਨ ਨੇ ਜੀ, ਬਹੁਤ ਸੋਹਣੇ ਡਿਜ਼ਾਈਨ ਆ, ਕਲਰ ਵੀ ਬਹੁਤ ਸੋਹਣੇ ਨੇ। ਕਲਰ ਆਪਣੇ ਕੋਲੇ ਪਿੰਕ, ਨੌ ਸੌ ਰੇਟ ਆ ਜੀ ਇਹਨਾਂ ਸੂਟਾਂ ਦਾ, ਤੁਸੀਂ ਸਿਲੈਕਟ ਕਰ ਸਕਦੇ ਹੋ। ਮਸਟਰਡ ਕਲਰ ਆ ਗਿਆ ਜੀ, ਕਲਰ ਸਾਰੇ ਬਹੁਤ ਪਿਆਰੇ ਨੇ, ਕਲਰ ਵੀ ਬਹੁਤ ਸੋਹਣੇ, ਡਿਜ਼ਾਈਨ ਵੀ ਬਹੁਤ ਸੋਹਣੇ। ਘੇਰਾ ਤੁਸੀਂ ਚੌਵੀ ਪੱਚੀ ਇੰਚ ਆਸਾਨੀ ਨਾਲ ਬਣਾ ਸਕਦੇ ਹੋ ਇਹਨਾਂ ਸੂਟਾਂ ਦਾ। ਪੀਚ ਕਲਰ ਆ ਗਿਆ ਜੀ ਆਪਣੇ ਕੋਲੇ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਸਿਲੈਕਟ ਕਰੋ ਜੀ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਦੁਪੱਟੇ ਬਹੁਤ ਸੋਹਣੇ ਨੇ, ਸੂਟ ਵੀ ਬਹੁਤ ਵਧੀਆ। ਨੌ ਸੌ ਰੇਟ ਹੈ ਇਹਨਾਂ ਸੂਟਾਂ ਦਾ, ਲਾਈਨਿੰਗ ਲਾ ਕੇ ਸੂਟ ਤਿਆਰ ਹੋਣਗੇ ਜੀ। ਇਹ ਦੇਖੋ, ਇਸ ਤਰ੍ਹਾਂ ਦੇ ਸੂਟ ਬਣ ਕੇ ਤਿਆਰ ਹੋਣਗੇ। ਬਹੁਤ ਸੋਹਣੇ ਸੂਟ ਆ, ਕਲਰ ਵੀ ਬਹੁਤ ਵਧੀਆ। ਇਹ ਆਪਣੇ ਕੋਲੇ ਹਾਫ ਵਾਈਟ ਜਿਹਾ ਕਲਰ ਆ ਗਿਆ, ਕਰੀਮ ਕਲਰ, ਇਹ ਸਾਰੇ ਕਲਰ ਡਿਜ਼ਾਈਨ ਨੇ। ਇਸ ਵਿੱਚ ਬਾਜੂ ਵਰਕ ਤੁਹਾਨੂੰ ਸਾਰੇ ਸੂਟਾਂ ਦੀ ਮਿਲੂਗਾ ਲਗਭਗ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਬਹੁਤ ਸੋਹਣਾ ਥ੍ਰੈਡ ਵਰਕ ਦਾ ਕੰਮ ਕਰਿਆ ਹੋਇਆ। ਜੋ ਤੁਹਾਨੂੰ ਹੁਣ ਸੂਟ ਦਿਖਾ ਰਹੇ, ਆਪਣੇ ਕੋਲੇ ਸੋਲੋ ਕਲਰ ਹੈ, ਲੈਮਨ ਕਲਰ। ਫੋਟੋ ਤੇ ਥੋੜਾ ਲਾਈਟ ਕਲਰ ਆਇਆ, ਵੈਸੇ ਲੈਮਨ ਕਲਰ ਬਹੁਤ ਸੋਹਣਾ। ਆਲ ਓਵਰ ਸੂਟ ਜਾਰਜੱਟ ਦਾ, ਪੰਜ ਮੀਟਰ ਦੀ ਕੱਟ ਸੂਟ ਦੀ ਹੈ, ਨਾਲ ਪਿਓਰ ਦਾ ਦੁਪੱਟਾ। ਦੁਪੱਟੇ ਉੱਪਰ ਵਰਕ ਦੇਖੋ ਤੁਸੀਂ ਕਿੰਨਾ ਸੋਹਣਾ ਕਰਿਆ ਹੈ, ਬਹੁਤ ਸੋਹਣਾ ਬਲੈਕ ਕਲਰ ਦਾ ਵਰਕ ਕਰਿਆ ਹੈ ਜੀ ਦੋਨੇ ਸਾਈਡਾਂ ਤੇ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਸਾਰਾ ਥ੍ਰੈਡ ਵਰਕ ਮਿਲੂ ਤੁਹਾਨੂੰ, ਇਸਦੇ ਬਾਜੂ ਉੱਪਰ ਵੀ ਵਰਕ ਮਿਲੂ। ਸਾਢੇ ਅੱਠ ਸੌ ਰੇਟ ਆ ਜੀ, ਸਾਢੇ ਅੱਠ ਸੌ ਰੇਟ ਆ ਇਹਨਾਂ ਸੂਟਾਂ ਦੇ। ਆਪਣੇ ਕੋਲੇ ਸੋਲੋ ਕਲਰ ਆ। ਸੂਟ ਤੁਸੀਂ ਕਿੰਨੇ ਵੀ ਲੈ ਸਕਦੇ ਹੋ ਇਸ ਡਿਜ਼ਾਈਨ ਦੇ। ਲੈਂਥ ਦੀ ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਣ ਵਾਲੀ, ਤੁਸੀਂ ਬਿਆਲੀ ਤਰਤਾਲੀ ਇੰਚ ਲੈਂਥ ਆਸਾਨੀ ਨਾਲ ਬਣਾ ਸਕਦੇ ਹੋ ਜੀ। ਇਹ ਆਪਣੇ ਕੋਲ ਲੈਮਨ ਕਲਰ ਦੇ ਸੂਟ, ਸਾਢੇ ਅੱਠ ਸੌ ਰੇਟ ਹੈ ਜੀ।
ਹਾਂਜੀ, ਜੋ ਤੁਹਾਨੂੰ ਹੁਣ ਅਸੀਂ ਡਿਜ਼ਾਈਨ ਦਿਖਾਵਾਂਗੇ, ਇਹ ਡਿਜ਼ਾਈਨ ਵੀ ਆਪਣੇ ਕੋਲੇ ਥ੍ਰੈਡ ਵਰਕ 'ਚ ਥ੍ਰੈਡ ਵਰਕ 'ਚ ਸੂਟ ਆ ਜੀ। ਬਹੁਤ ਸੋਹਣਾ ਕੱਪੜਾ ਹੈਗਾ ਟੈਪੀ ਸਿਲਕ 'ਚ, ਟੈਪੀ ਸਿਲਕ ਦਾ ਸੂਟ ਆ ਜੀ। ਤੁਸੀਂ ਇਸ ਸੂਟ ਹੇਠਾਂ ਲਾਈਨਿੰਗ ਲਾਓ ਜਾਂ ਨਾ ਲਾਓ, ਤੁਹਾਡੀ ਇੱਛਾ, ਕਿਉਂਕਿ ਇਹ ਗਫ ਕੱਪੜਾ ਬਹੁਤ ਵਧੀਆ, ਬਹੁਤ ਵਧੀਆ ਵੈਰਾਈਟੀ ਹੈ ਜੀ। ਬੀ ਸ਼ੇਪ ਦਾ ਗਲਾ ਬਣਿਆ ਹੋਇਆ ਹੈਗਾ। ਪਹਿਲਾਂ ਤੁਸੀਂ ਸ਼ਰਟ ਦਾ ਡਿਜ਼ਾਈਨ ਦੇਖ ਲਓ, ਵਰਕ ਬਹੁਤ ਜ਼ਿਆਦਾ ਹੈ। ਇਹਦੇ ਬਾਜੂ ਤੇ ਮੂਰੀ ਤੇ ਵਰਕ ਵੀ ਦਿਖਾਵਾਂਗੇ। ਪਹਿਲਾਂ ਤੁਸੀਂ ਦੁਪੱਟਾ ਦੇਖ ਲਓ, ਇਸ ਨਾਲ ਦੁਪੱਟੇ ਦਾ ਡਿਜ਼ਾਈਨ ਦਿਖਾਉਣੇ, ਤੁਹਾਨੂੰ ਕੱਟ ਵਰਕ ਮਿਲੂ, ਫਲਾਵਰ ਵੀ ਮਿਲਣਗੇ। ਬਹੁਤ ਸੋਹਣਾ ਦੁਪੱਟਾ, ਸਵਾ ਦੋ ਮੀਟਰ ਦੇ ਸਵਾ ਦੋ ਮੀਟਰ ਦੇ ਦੁਪੱਟੇ ਆ। ਕਲਰ ਤੁਹਾਨੂੰ ਕਈ ਦਿਖਾਵਾਂਗੇ, ਹੁਣ ਤੁਹਾਨੂੰ ਸ਼ਰਟ ਦਾ ਕਲਰ ਦਿਖਾਉਂਦੇ ਆ। ਆਲ ਓਵਰ ਸੂਟ ਆ ਜੀ, ਬਿਨਾਂ ਲਾਈਨਿੰਗ ਤੋਂ ਸੂਟ ਤੁਸੀਂ ਬਣਾ ਸਕਦੇ ਹੋ। ਟੈਪੀ ਸਿਲਕ 'ਚ ਕੱਪੜਾ, ਬਿਆਲੀ ਤਰਤਾਲੀ ਇੰਚ ਲੈਂਥ ਬਣੂਗੀ। ਵਰਕ ਤੁਹਾਨੂੰ ਮਿਲੂਗਾ ਬਾਜੂ ਤੇ ਮੂਰੀ ਤੇ, ਬਹੁਤ ਜ਼ਿਆਦਾ ਵਰਕ ਕਰਿਆ ਹੋਇਆ ਜੀ ਇਹਨਾਂ ਸੂਟਾਂ ਉੱਪਰ। ਸਿਰਫ ਨੌ ਸੌ ਪਚਾਨਵੇਂ ਰੇਟ, ਨੌ ਸੌ ਪਚਾਨਵੇਂ ਰੇਟ ਹੈ। ਟੈਪੀ ਸਿਲਕ ਕੱਪੜਾ, ਬਿਨਾਂ ਲਾਈਨਿੰਗ ਤੋਂ ਸੂਟ ਤੁਸੀਂ ਬਣਾ ਕੇ ਤਿਆਰ ਕਰ ਸਕਦੇ ਹੋ। ਕਲਰ ਤੁਹਾਨੂੰ ਕਈ ਦਿਖਾਵਾਂਗੇ ਇਸ ਡਿਜ਼ਾਈਨ ਵਿੱਚ, ਕਲਰ ਕਈ ਨੇ ਆਪਣੇ ਕੋਲੇ। ਕਲਰ ਬਹੁਤ ਸੋਹਣਾ ਗ੍ਰੀਨ ਜਿਹਾ ਕਲਰ ਹੈ ਜੀ। ਇਹਨਾਂ 'ਚੋਂ ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਸਿਲੈਕਟ ਕਰੋ ਜੀ, ਘਰ ਬੈਠੇ ਸੂਟ ਮੰਗਵਾ ਸਕਦੇ ਹੋਗੇ। ਇਸ ਤਰ੍ਹਾਂ ਦੇ ਸੂਟ ਬਣ ਕੇ ਤਿਆਰ ਹੋਣਗੇ, ਬਹੁਤ ਸੋਹਣੇ ਫੈਂਸੀ। ਬਾਜੂ ਵਰਕ, ਮੂਰੀ ਵਰਕ ਤੁਹਾਨੂੰ ਸਾਰੇ ਸੂਟਾਂ ਉੱਪਰ ਮਿਲੂਗਾ। ਨੌ ਸੌ ਪਚਾਨਵੇਂ ਰੇਟ ਹੈ ਜੀ। ਬਹੁਤ ਸੋਹਣੇ ਕਲਰ ਆ, ਡਿਜ਼ਾਈਨ ਵੀ ਬਹੁਤ ਵਧੀਆ ਨੇ। ਜਦੋਂ ਨੂੰ ਹੁਣ ਕਲਰ ਦਿਖਾ ਰਹੇ ਆ, ਆਪਣੇ ਕੋਲੇ ਮਹਿੰਦੀ ਕਲਰ, ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ। ਇਹ ਹੈਗਾ ਆਪਣੇ ਕੋਲੇ ਮਹਿੰਦੀ ਕਲਰ ਜੀ। ਬਾਜੂ ਮੂਰੀ ਵਰਕ ਤੁਹਾਨੂੰ ਸਾਰੇ ਸੂਟਾਂ ਦੀ ਮਿਲੂਗਾ ਇਸ ਤਰ੍ਹਾਂ ਦਾ ਡਿਜ਼ਾਈਨ। ਇਹ ਆ ਗਿਆ ਆਪਣੇ ਕੋਲੇ ਵਾਈਨ ਸ਼ੇਡ। ਸਾਰੇ ਡਾਰਕ ਕਲਰ ਨੇ, ਸਿਲੈਕਟ ਕਰ ਸਕਦੇ ਹੋ ਤੁਸੀਂ। ਸੂਟ ਬਹੁਤ ਸੋਹਣੇ ਫੈਂਸੀ ਸੂਟ ਨੇ ਜੀ, ਥ੍ਰੈਡ ਵਰਕ ਦਾ ਕੰਮ ਕਰਿਆ ਹੋਇਆ, ਕੋਈ ਵੀ ਖਰਾਬ ਹੋਣ ਵਾਲੀ ਚੀਜ਼ ਨਹੀਂ ਹੈ। ਕੱਪੜਾ ਬਹੁਤ ਵਧੀਆ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਇਹ ਸਾਰੇ ਡਿਜ਼ਾਈਨ ਨੇ ਆਪਣੇ ਕੋਲ ਇਸ ਕਲਰ ਵਿੱਚ। ਮੈਚਿੰਗ ਸੂਟ ਲੈ ਕੇ ਆਏ ਤੁਹਾਡੇ ਲਈ, ਬਹੁਤ ਸੋਹਣੇ ਡਾਰਕ ਕਲਰ ਨੇ, ਬਹੁਤ ਸੋਹਣੇ ਸੂਟ ਨੇ ਜੀ। ਲਾਈਟ ਕਲਰ ਦੀ ਤੁਹਾਨੂੰ ਬਾਟਮ ਮਿਲੂ ਸਾਰੇ ਸੂਟਾਂ ਨਾਲ, ਕਰੀਮ ਤੁਹਾਨੂੰ ਮੂਰੀ ਵਰਕ ਮਿਲੂ ਜੀ। ਫਰੰਟ ਦੇਖੋ ਤੁਸੀਂ, ਬਹੁਤ ਸੋਹਣਾ ਤਿਆਰ ਕਰਿਆ ਹੋਇਆ। ਇਸ ਤਰ੍ਹਾਂ ਦੇ ਸੂਟ ਬਣ ਕੇ ਤਿਆਰ ਹੋਣਗੇ ਫੈਂਸੀ, ਬਹੁਤ ਸੋਹਣੇ ਸੂਟ ਬਣ ਕੇ ਤਿਆਰ ਹੋਣਗੇ। ਦੁਪੱਟੇ ਬਹੁਤ ਸੋਹਣੇ ਇਹਨਾਂ ਸੂਟਾਂ ਨਾਲ, ਸਿੱਪੀ ਵਰਕ ਦਾ ਕੰਮ ਕਰਿਆ ਦੁਪੱਟੇ ਉੱਪਰ। ਢਾਈ ਮੀਟਰ ਦੇ ਦੁਪੱਟੇ ਨੇ ਮਸਲੀਨ ਦੇ, ਮਸਲੀਨ ਦੇ ਦੁਪੱਟੇ ਜੀ। ਰੇਟ ਸਿਰਫ ਸਾਢੇ ਨੌ ਸੌ, ਸਾਢੇ ਨੌ ਸੌ ਰੇਟ ਆ ਜੀ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦੀ ਬਾਟਮ ਆ। ਬਾਟਮ ਦੀ ਮੂਰੀ ਤੇ ਤੁਹਾਨੂੰ ਇਸ ਤਰ੍ਹਾਂ ਦਾ ਵਰਕ ਮਿਲੂਗਾ, ਬਹੁਤ ਸੋਹਣਾ। ਮਸਲੀਨ ਸਿਲਕ 'ਚ ਬਾਟਮ ਬਣੀ ਹੋਈ ਹੈ ਜੀ, ਚਾਕਲੇਟ 'ਚ ਸ਼ਰਟ ਹੈਗੀ। ਆਪਣੇ ਕੋਲੇ ਪਹਿਲਾਂ ਪਿੰਕ ਮਜੈਂਟਾ ਕਲਰ ਆ ਗਿਆ। ਇਸ ਡਿਜ਼ਾਈਨ ਵਿੱਚ ਆਪਣੇ ਕੋਲੇ ਕਈ ਕਲਰ ਨੇ। ਜੇ ਤੁਹਾਨੂੰ ਹੁਣ ਕਲਰ ਦਿਖਾ ਰਹੇ ਹਾਂ ਵੀ ਬਹੁਤ ਸੋਹਣਾ ਕਲਰ ਹੈ ਜੀ, ਨੇਵੀ ਜਿਹਾ ਕਲਰ ਹੈ, ਬਹੁਤ ਵਧੀਆ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਆਸਮਾਨੀ, ਡਾਰਕ ਆਸਮਾਨੀ ਕਲਰ ਹੈ।
ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਸਿਲੈਕਟ ਕਰੋ ਜੀ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਤੇ ਵੀ ਆਰਡਰ ਕਰ ਸਕਦੇ ਹੋ ਸਾਨੂੰ। ਇਹ ਹੈਗਾ ਆਪਣੇ ਕੋਲੇ ਪੈਰਟ ਕਲਰ, ਜੋ ਬਾਟਮ ਸਾਰਿਆਂ ਨਾਲ ਕਰੀਮ ਕਲਰ ਦੀ ਲੱਗੀ ਹੋਈ ਆ, ਮਸਲੀਨ ਸਿਲਕ ਜੀ, ਚਾਕਲੇਟ ਦਾ ਸ਼ਰਟ ਦਾ ਜੋ ਲੱਗਿਆ ਹੈ ਫੈਬਰਿਕ, ਮਸਲੀਨ ਦਾ ਦੁਪੱਟਾ, ਮਸਲੀਨ ਦਾ ਦੁਪੱਟਾ ਇਹਨਾਂ ਸੂਟਾਂ ਨਾਲ। ਬਹੁਤ ਸੋਹਣੇ ਦੁਪੱਟੇ ਨੇ, ਸੂਟ ਵੀ ਬਹੁਤ ਵਧੀਆ, ਰੇਟ ਵੀ ਬਹੁਤ ਜਾਇਜ਼ ਨੇ। ਜਿਨ੍ਹਾਂ 'ਚ ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਘਰ ਬੈਠੇ ਆਰਡਰ ਕਰ ਸਕਦੇ ਹੋ, ਸੂਟ ਮੰਗਵਾ ਸਕਦੇ ਹੋ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਇਹ ਹੈਗਾ ਆਪਣੇ ਕੋਲੇ ਔਰੇਂਜ ਕਲਰ। ਸਾਰੇ ਡਾਰਕ ਕਲਰ ਨੇ, ਬਹੁਤ ਸੋਹਣੇ ਡਾਰਕ ਕਲਰ ਆ। ਡਿਜ਼ਾਈਨ ਵੀ ਬਹੁਤ ਵਧੀਆ, ਕਲਰ ਵੀ ਬਹੁਤ ਵਧੀਆ, ਕੱਪੜਾ ਵੀ ਬਹੁਤ ਵਧੀਆ। ਇਹ ਹੈਗਾ ਆਪਣੇ ਕੋਲੇ ਜਾਮਣੀ ਜਿਹਾ ਕਲਰ। ਕਲਰ ਸਾਰੇ ਬਹੁਤ ਵਧੀਆ ਨੇ, ਜਿਨ੍ਹਾਂ ਵਿੱਚੋਂ ਤੁਸੀਂ ਸਿਲੈਕਟ ਕਰ ਸਕਦੇ ਹੋ। ਮਸਲੀਨ ਦੇ ਦੁਪੱਟੇ ਲੱਗੇ ਸਿੱਪੀ ਵਰਕ ਦੇ, ਢਾਈ ਮੀਟਰ ਦੇ ਦੁਪੱਟਿਆਂ ਨਾਲ ਸੂਟ ਲੈ ਕੇ ਆਏ ਤੁਹਾਡੇ ਲਈ ਬਹੁਤ ਸੋਹਣੇ। ਇਹ ਵੀ ਆਪਣੇ ਕੋਲੇ ਕੱਪੜਾ ਹੈਗਾ ਟੈਪੀ ਸਿਲਕ 'ਚ, ਟੈਪੀ ਸਿਲਕ 'ਚ ਆਲ ਓਵਰ ਸੂਟ ਆ ਜੀ। ਬਹੁਤ ਸੋਹਣੇ ਡਿਜ਼ਾਈਨ, ਬਹੁਤ ਸੋਹਣਾ ਬਣਿਆ ਹੋਇਆ ਜੀ। ਡਿਜ਼ਾਈਨ ਦੇਖੋ ਤੁਸੀਂ, ਸੋਹਣਾ, ਬਹੁਤ ਸੋਹਣਾ ਬਣਿਆ ਜੀ। ਇਹਨਾਂ ਉੱਪਰ ਤੁਹਾਨੂੰ ਸਟੋਨ ਮਿਲੂਗਾ, ਸਟੋਨ ਵਰਕ ਮਿਲੂਗਾ। ਦੁਪੱਟੇ ਬਹੁਤ ਸੋਹਣੇ ਤਿਆਰ ਕਰੇ ਹੋਏ ਨੇ, ਨਾਲ ਫੋਰ ਸਾਈਡ ਤੁਹਾਨੂੰ ਲੈਸ ਮਿਲੂ ਜੀ, ਇਸ ਤਰ੍ਹਾਂ ਦੀ ਵਰਕ ਵੀ ਮਿਲੂ, ਲੈਸ ਵੀ ਮਿਲੂਗੀ। ਦੁਪੱਟੇ ਦਾ ਡਿਜ਼ਾਈਨ ਦੇਖੋ। ਹੁਣ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਸੂਟ ਦਾ ਡਿਜ਼ਾਈਨ। ਆਲ ਓਵਰ ਸੂਟ ਆ ਜੀ ਆਪਣੇ ਕੋਲੇ। ਇਹ ਆ ਗਿਆ ਫਰੰਟ ਵਰਕ, ਉਸ ਤੋਂ ਬਾਅਦ ਇਹ ਆ ਗਿਆ ਆਪਣੇ ਕੋਲੇ ਬਾਜੂ ਵਰਕ। ਇਹਨਾਂ ਸੂਟਾਂ ਦਾ ਰੇਟ ਹੈਗਾ ਸਾਢੇ ਗਿਆਰਾਂ ਸੌ, ਸਾਢੇ ਗਿਆਰਾਂ ਸੌ ਰੇਟ ਆ ਜੀ ਇਹਨਾਂ ਸੂਟਾਂ ਦਾ। ਸਾਰੇ ਫੈਂਸੀ ਸੂਟ ਨੇ, ਵਧੀਆ ਸੂਟ ਨੇ, ਤੁਸੀਂ ਸਿਲੈਕਟ ਕਰ ਸਕਦੇ ਹੋ ਜੀ। ਇਹਨਾਂ ਉੱਪਰ ਤੁਹਾਨੂੰ ਹੱਥ ਦਾ ਕੰਮ ਵੀ ਮਿਲੂਗਾ, ਬਹੁਤ ਵਧੀਆ ਕਰਿਆ ਹੈ। ਇਹ ਆਪਣੇ ਕੋਲੇ ਵਾਈਨ ਸ਼ੇਡ 'ਚ ਸੂਟ ਆ। ਇਸ ਡਿਜ਼ਾਈਨ ਵਿੱਚ ਆਪਣੇ ਕੋਲੇ ਕਈ ਕਲਰ ਨੇ। ਬਲੈਕ ਕਲਰ ਆ ਗਿਆ ਜੀ। ਇਹ ਸੂਟ ਸਿਰਫ ਸਿਰਫ ਆਪਣੇ ਕੋਲੇ ਸੈਂਪਲ ਲਈ ਆਏ ਨੇ। ਜਿਨ੍ਹਾਂ ਕਸਟਮਰਾਂ ਦੇ ਪਹਿਲਾਂ ਆਰਡਰ ਆ ਗਏ, ਉਹਨਾਂ ਦੇ ਸੂਟ ਬੁੱਕ ਹੋ ਜਾਣਗੇ, ਕਿਉਂਕਿ ਇਹ ਆਪਣੇ ਕੋਲੇ ਸੈਂਪਲ ਲਈ ਸੂਟ ਆਏ ਨੇ। ਇਸ ਤਰ੍ਹਾਂ ਦੀ ਵੈਰਾਈਟੀ ਅੱਗੇ ਆਉਂਦੀ ਰਹੂਗੀ। ਪੀਕੌਕ ਸ਼ੇਡ ਕਲਰ ਆ ਗਿਆ। ਸਾਢੇ ਗਿਆਰਾਂ ਸੌ ਰੇਟ ਹੈ ਇਹਨਾਂ ਸੂਟਾਂ ਦਾ, ਸਾਢੇ ਗਿਆਰਾਂ ਸੌ ਰੇਟ ਹੈ। ਢਾਈ ਮੀਟਰ ਦੇ ਦੁਪੱਟੇ ਨੇ ਮਸਲੀਨ ਦੇ, ਟੈਪੀ ਸਿਲਕ 'ਚ ਸੂਟ ਆ ਜੀ। ਲਾਈਨ ਬਿਨਾਂ ਲਾਈਨਿੰਗ ਤੋਂ ਵੀ ਸੂਟ ਬਣਾ ਸਕਦੇ ਹੋਗੇ। ਇਹ ਹੈਗਾ ਆਪਣੇ ਕੋਲੇ ਬਾਜੂ ਵਰਕ, ਤੁਸੀਂ ਮੂਰੀ ਤੇ ਵੀ ਕਰ ਸਕਦੇ ਹੋ ਵਰਕ, ਤੁਹਾਡੀ ਇੱਛਾ। ਸਾਢੇ ਗਿਆਰਾਂ ਸੌ ਰੇਟ ਹੈ ਇਹਨਾਂ ਸੂਟਾਂ ਦਾ। ਮਸਟਰਡ ਕਲਰ ਆ ਗਈ, ਡਾਰਕ ਮਸਟਰਡ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ, ਸਾਰੇ ਡਾਰਕ ਕਲਰ ਨੇ, ਬਹੁਤ ਪਿਆਰੇ ਕਲਰ ਨੇ। ਇਹ ਹੈਗਾ ਆਪਣੇ ਕੋਲੇ ਮਹਿੰਦੀ ਜਿਹਾ ਕਲਰ। ਇਹ ਸਾਰੇ ਕਲਰ ਨੇ ਇਸ ਡਿਜ਼ਾਈਨ ਵਿੱਚ, ਇਹਨਾਂ ਵਿੱਚੋਂ ਤੁਸੀਂ ਸਿਲੈਕਟ ਕਰ ਸਕਦੇ ਹੋ। ਸਾਢੇ ਗਿਆਰਾਂ ਸੌ ਰੇਟ ਹੈ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਇਹ ਹੈਗਾ ਹਾਫ ਵਾਈਟ ਜਿਹਾ ਕਲਰ। ਬਹੁਤ ਸੋਹਣੇ ਸੂਟ ਨੇ ਤੁਹਾਡੇ ਲਈ, ਤੁਸੀਂ ਬੁੱਕ ਕਰ ਸਕਦੇ ਹੋਗੇ।
ਹਾਂਜੀ, ਇਹ ਆਪਣੇ ਕੋਲੇ ਆ ਗਏ all over suit. All over suit ਆ, ਕੱਪੜਾ ਹੈਗਾ ਚੋਕਲੇਟ, ਚੋਕਲੇਟ ਕੱਪੜਾ ਜੀ। ਇਹਨਾਂ ਸੂਟਾਂ ਉੱਪਰ ਤੁਹਾਨੂੰ ਮਿਲੂਗਾ ਥ੍ਰੈਡ ਵਰਕ। ਥ੍ਰੈਡ ਵਰਕ ਬਹੁਤ ਸੋਹਣਾ ਹੋਇਆ ਹੈ ਜੀ, ਤੁਸੀਂ ਸਿਲੈਕਟ ਕਰ ਸਕਦੇ ਹੋ। ਲੈਂਥ ਤੁਸੀਂ ਬਿਆਲੀ ਤਰਤਾਲੀ ਇੰਚ ਬਣਾ ਸਕਦੇ ਹੋ ਇਹਨਾਂ ਸੂਟਾਂ ਦੀ। ਦੁਪੱਟੇ ਦੇਖੋ ਤੁਸੀਂ ਕਿੰਨੇ ਸੋਹਣੇ ਨੇ, ਬਹੁਤ ਸੋਹਣੇ ਦੁਪੱਟੇ ਨੇ ਜੀ। ਢਾਈ ਮੀਟਰ ਦੇ ਦੁਪੱਟੇ ਉੱਪਰ ਤੁਹਾਨੂੰ ਵਰਕ ਵੀ ਮਿਲੂਗਾ, ਫੋਰ ਸਾਈਡ ਲੈਸ ਮਿਲੂਗੀ, ਡਬਲ ਸ਼ੇਡ ਦੇ ਦੁਪੱਟੇ ਨੇ, ਮਸਲੀਨ ਦੇ, ਮਸਲੀਨ ਦੇ ਲਾਈਨ ਦਾ ਦੁਪੱਟੇ ਨੇ। ਦੇਖੋ ਤੁਸੀਂ ਲਾਈਨਾਂ ਦਾ ਡਿਜ਼ਾਈਨ ਬਣਿਆ ਹੈ ਬਹੁਤ ਸੋਹਣਾ। ਸਾਢੇ ਗਿਆਰਾਂ ਸੌ ਰੇਟ ਹੈ ਇਹਨਾਂ ਸੂਟਾਂ ਦਾ। ਆਪਣੇ ਕੋਲੇ ਲਾਈਟ ਕਲਰ ਨੇ ਸਾਰੇ ਬਹੁਤ ਸੋਹਣੇ, ਸਾਰਾ ਆਈਸਕ੍ਰੀਮ ਚਾਰਟ ਆ ਜੀ, ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਵਧੀਆ ਹੈ। ਸਾਢੇ ਗਿਆਰਾਂ ਸੌ ਰੇਟ ਹੈ ਇਹਨਾਂ ਸੂਟਾਂ ਦਾ। ਪਹਿਲਾਂ ਆਪਣੇ ਕੋਲ ਸਕਾਈ ਕਲਰ ਆ ਗਿਆ, ਇਹ ਹੈਗਾ ਆਪਣੇ ਕੋਲ ਸੀ ਗ੍ਰੀਨ ਕਲਰ, ਵਾਈਟ ਕਲਰ ਦਾ ਵਰਕ ਆ। ਵਰਕ ਦੇਖੋ ਤੁਸੀਂ ਕਿੰਨੇ ਸੋਹਣੇ ਡਿਜ਼ਾਈਨ ਨਾਲ ਕਰਿਆ ਹੋਇਆ ਹੈਗਾ, ਸਾਰਾ ਥ੍ਰੈਡ ਵਰਕ ਆ, ਕੋਈ ਵੀ ਖਰਾਬ ਹੋਣ ਵਾਲਾ ਨਹੀਂ ਹੈਗਾ। ਡਿਜ਼ਾਈਨ ਦੇਖੋ ਤੁਸੀਂ ਕਿੰਨੇ ਸੋਹਣੇ ਨੇ। ਸਾਢੇ ਗਿਆਰਾਂ ਸੌ ਰੇਟ ਹੈ ਜੀ ਇਹਨਾਂ ਸੂਟਾਂ ਦਾ। ਇਹ ਸੂਟ ਲਾਈਨਿੰਗ ਲਾ ਕੇ ਤਿਆਰ ਹੋਣਗੇ। ਇਹ ਹੈਗਾ ਆਪਣੇ ਕੋਲੇ ਪੀਚ ਕਲਰ, ਪੀਚ ਕਲਰ ਆ ਗਿਆ ਜੀ। ਦੁਪੱਟੇ ਬਹੁਤ ਸੋਹਣੇ, ਢਾਈ ਮੀਟਰ ਦੇ ਦੁਪੱਟੇ ਨੇ, ਪੰਜ ਮੀਟਰ ਦੀ ਸੂਟ ਦੀ ਕੱਟ ਆ, ਸਾਢੇ ਗਿਆਰਾਂ ਸੌ ਰੇਟ ਹੈ ਜੀ ਇਹਨਾਂ ਸੂਟਾਂ ਦਾ। ਪਿੰਕ ਕਲਰ ਆ ਗਿਆ, ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ। ਗਲੇਸ ਕਾਟਨ ਦੇ ਸੂਟ ਲੈਂਗੇ ਤੁਹਾਡੇ ਲਈ ਬਹੁਤ ਸੋਹਣੇ, ਡਿਜ਼ਾਈਨ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਵਧੀਆ ਨੇ, ਮੈਚਿੰਗ ਸੂਟ ਹੈ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦੀ ਬਾਟਮ ਹੈ, ਢਾਈ ਮੀਟਰ ਦਾ ਹੀ ਦੁਪੱਟਾ। ਬਹੁਤ ਸੋਹਣੇ ਕਲਰ ਨੇ ਸਾਰੇ ਸੂਟਾਂ, ਥ੍ਰੈਡ ਵਰਕ ਮਿਲੂਗਾ ਤੁਹਾਨੂੰ। ਇਸ ਵਾਰ ਮੂਰੀ ਤੇ ਵਰਕ ਲੈ ਕੇ ਆਏ। ਪਹਿਲਾਂ ਆਪਾਂ ਨੇ ਇਹ ਸੂਟ ਰੈੱਡ ਕਲਰ ਦੀ ਬਾਟਮ ਨਾਲ ਸੇਲ ਕਰੇ ਸੀ, ਇਸ ਵਾਰ ਬਹੁਤ ਜ਼ਿਆਦਾ ਕਲਰ ਲੈ ਕੇ ਆਏ ਤੁਹਾਡੇ ਲਈ। ਰੇਟ ਸਿਰਫ ਪੰਦਰਾਂ ਸੌ, ਪੰਦਰਾਂ ਸੌ ਰੇਟ ਹੈ ਜੀ। ਤੁਹਾਨੂੰ ਲਾਈਨਿੰਗ ਲਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ, ਕਾਟਨ 'ਚ ਕੱਪੜਾ ਜੀ, ਦੁਪੱਟੇ ਫੁੱਲ ਪਿਓਰ ਦੇ, ਫੁੱਲ ਪਿਓਰ ਦੇ ਦੁਪੱਟੇ ਨੇ ਜੀ ਇਹਨਾਂ ਸੂਟਾਂ ਨਾਲ। ਇਹ ਸਾਰਾ ਥ੍ਰੈਡ ਵਰਕ ਬਣਿਆ ਹੈ। ਪਹਿਲਾਂ ਆਪਣੇ ਕੋਲੇ ਪਿੰਕ ਕਲਰ ਆ, ਇਹਨਾਂ ਦੀ ਤੁਹਾਨੂੰ ਬਾਟਮ ਤੇ ਵਰਕ ਮਿਲੂਗਾ, ਸ਼ਰਟ ਤੇ ਵਰਕ ਮਿਲੂ। ਇਸ ਤਰ੍ਹਾਂ ਨਾਲ ਬਾਟਮ ਤੇ ਵਰਕ ਮਿਲੂਗਾ, ਸ਼ਰਟ ਤੇ ਵਰਕ ਮਿਲੂਗਾ, ਬਹੁਤ ਸੋਹਣਾ। ਵਾਈਟ ਕਲਰ ਦੀਆਂ ਸ਼ਰਟਾਂ ਮਿਲਣਗੀਆਂ ਤੁਹਾਨੂੰ ਸਾਰੇ ਸੂਟਾਂ ਨਾਲ। ਪੰਦਰਾਂ ਸੌ ਪ੍ਰਾਈਜ਼ ਹੈ ਜੀ ਇਹਨਾਂ ਸੂਟਾਂ ਦਾ। ਇਹ ਹੈ ਆਪਣੇ ਕੋਲ ਫਰੋਜੀ ਕਲਰ, ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਵਧੀਆ, ਕੱਪੜਾ ਵੀ ਬਹੁਤ ਵਧੀਆ, ਪਾਰਟੀ ਵੇਅਰ ਸੂਟ ਆ ਜੀ। ਕੋਈ ਵੀ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ, ਬਿਨਾਂ ਲਾਈਨਿੰਗ ਤੋਂ ਤੁਸੀਂ ਸੂਟ ਤਿਆਰ ਕਰ ਸਕਦੇ ਹੋ ਜੀ। ਇਹ ਹੈਗਾ ਆਪਣੇ ਕੋਲੇ ਮਸਟਰਡ ਕਲਰ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ ਤੁਸੀਂ ਸਿਲੈਕਟ ਕਰੋ ਜੀ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਤੇ ਵੀ ਆਰਡਰ ਬੁੱਕ ਕਰ ਸਕਦੇ ਹੋ। ਜਿਹੜੇ ਸਾਡੇ ਭੈਣ ਭਾਈ ਬਾਹਰ ਬੈਠੇ ਨੇ ਇੰਡੀਆ ਤੋਂ, ਉਹ ਵੀ ਸਾਨੂੰ ਆਰਡਰ ਦੇ ਸਕਦੇ ਨੇ, ਸੂਟ ਮੰਗਵਾ ਸਕਦੇ ਨੇ। ਡਿਜ਼ਾਈਨ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਵਧੀਆ, ਬਾਕੀ ਕੱਪੜਾ ਹੀ ਬਹੁਤ ਸੋਹਣਾ ਹੁੰਦਾ ਜੀ ਆਪਣਾ। ਇਹ ਹੈਗਾ ਆਪਣੇ ਕੋਲੇ ਰੈੱਡ ਕਲਰ, ਰੈੱਡ ਮਹਿਰੂਨ ਜਿਹਾ ਕਲਰ ਹੈ ਜੀ। ਇਹ ਸਾਰੇ ਕਲਰ ਨੇ ਇਸ ਡਿਜ਼ਾਈਨ ਵਿੱਚ। ਪੰਦਰਾਂ ਸੌ ਰੇਟ ਹੈ ਜੀ ਇਹਨਾਂ ਸੂਟਾਂ ਦਾ, ਪੰਦਰਾਂ ਸੌ ਰੇਟ ਆ, ਤੁਸੀਂ ਸਿਲੈਕਟ ਕਰੋ ਜੀ। ਇਹ ਹੈਗਾ ਆਪਣੇ ਕੋਲੇ ਪੈਰਟ ਕਲਰ, ਗ੍ਰੀਨ ਜਾਂ ਪੈਰਟ ਕਲਰ, ਬਹੁਤ ਸੋਹਣਾ ਕਲਰ ਹੈ ਜੀ। ਕਲਰ ਦੇਖੋ ਤੁਸੀਂ ਕਿੰਨਾ ਪਿਆਰਾ ਬਣਿਆ ਹੋਇਆ ਇਹ।
ਇਹ ਸੂਟ ਆਪਣੇ ਕੋਲੇ ਕਾਟਨ 'ਚ ਨੇ, ਗਲੇਸ ਕਾਟਨ 'ਚ ਸੂਟ ਆ ਜੀ। ਸਰਦਈ ਕਲਰ ਆ ਗਿਆ, ਦੇਖੋ ਤੁਸੀਂ, ਸਰਦਈ ਕਲਰ ਆ, ਥ੍ਰੈਡ ਵਰਕ ਬਣਿਆ ਹੋਇਆ ਹੈਗਾ, ਬਹੁਤ ਸੋਹਣਾ ਕਲਰ ਆ, ਡਿਜ਼ਾਈਨ ਵੀ ਬਹੁਤ ਵਧੀਆ, ਕੱਪੜਾ ਵੀ ਬਹੁਤ ਵਧੀਆ। ਢਾਈ ਮੀਟਰ ਦੀ ਸ਼ਰਟ ਆ, ਢਾਈ ਮੀਟਰ ਦੀ ਬਾਟਮ ਆ ਜੀ, ਢਾਈ ਮੀਟਰ ਦੇ ਫੁੱਲ ਪਿਓਰ ਦੇ ਦੁਪੱਟੇ ਨੇ। ਪੰਦਰਾਂ ਸੌ ਰੇਟ ਆ ਜੀ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਹੇ, ਇਹ ਫੈਂਸੀ ਸੂਟ ਬੁਟੀਕ ਪੀਸ ਆ ਜੀ, ਹੈਂਡ ਵਰਕ ਦਾ ਕੰਮ ਕਰਿਆ ਹੋਇਆ, ਹੈਂਡ ਵਰਕ ਦਾ ਕੰਮ ਕਰਿਆ। ਸੂਟ ਤੁਸੀਂ ਕਿੰਨੇ ਵੀ ਲੈ ਸਕਦੇ ਹੋ। ਕਲਰ ਆਪਣੇ ਕੋਲੇ ਸੋਲੋ ਸੋਲੋ ਕਲਰ ਆ ਜੀ। ਪਿਓਰ ਟੈਪੀ ਸਿਲਕ ਦੀ ਤਾਂ ਸ਼ਰਟ ਹੈ ਜੀ, ਪਿਓਰ ਟੈਪੀ ਸਿਲਕ ਦੀ ਸ਼ਰਟ ਆ ਜੀ। ਇਹ ਸਾਰਾ ਹੈਂਡ ਵਰਕ ਬਣਿਆ ਹੋਇਆ, ਹੈਂਡ ਵਰਕ ਦਾ ਕੰਮ ਕਰਿਆ ਬਹੁਤ ਸੋਹਣਾ। ਨਾਲ ਇਹ ਨਾਲ ਪਿਓਰ ਦੀ ਬਾਟਮ ਲੱਗੀ ਹੋਈ ਹੈ, ਬਾਟਮ ਉੱਪਰ ਵੀ ਤੁਹਾਨੂੰ ਵਰਕ ਮਿਲੂਗੀ। ਫੁੱਲ ਪਿਓਰ ਦਾ ਦੁਪੱਟਾ ਢਾਈ ਮੀਟਰ ਦਾ, ਦੁਪੱਟੇ ਉੱਪਰ ਦੇਖੋ ਤੁਸੀਂ ਕਿੰਨਾ ਵਰਕ ਕਰਿਆ ਹੋਇਆ। ਇਹ ਸਾਰਾ ਵਰਕ ਕਰਿਆ। ਰੇਟ ਸਾਢੇ ਸਤਾਰਾਂ ਸੌ, ਸਾਢੇ ਸਤਾਰਾਂ ਸੌ ਰੇਟ ਆ ਜੀ। ਬੁਟੀਕ ਪੀਸ ਆ, ਬਹੁਤ ਸੋਹਣੇ ਸੂਟ ਨੇ। ਵੀਡੀਓ ਦੇਖੋ ਤੁਸੀਂ, ਬਹੁਤ ਸੋਹਣੀ ਸੂਟ ਬਣੇ ਲੱਗਦੇ ਨੇ, ਬਹੁਤ ਸੋਹਣੇ ਲੱਗਦੇ ਨੇ ਜੀ। ਆਪਣੇ ਕੋਲੇ ਸੋਲੋ ਕਲਰ ਆ, ਸਾਢੇ ਸਤਾਰਾਂ ਸੌ ਰੇਟ ਆ। ਗਲੇ ਦਾ ਡਿਜ਼ਾਈਨ ਦੇਖੋ ਤੁਸੀਂ ਕਿੰਨਾ ਸੋਹਣਾ। ਜੋ ਤੁਹਾਨੂੰ ਹੁਣ ਦਿਖਾ ਰਿਹਾ ਜੀ, ਇਹ ਵੀ ਆਪਣੇ ਕੋਲੇ ਕਰੀਮ ਕਲਰ 'ਚ ਸੂਟ ਆ। ਉਹ ਪਾੜਾ ਸਿਲਕ ਦੀ ਬਾਟਮ ਲੱਗੀ ਹੋਈ ਆ। ਵਰਕ ਦੇਖੋ ਤੁਸੀਂ ਕਿੰਨਾ ਸੋਹਣਾ। ਟੈਪੀ ਸਿਲਕ ਦੀ ਸ਼ਰਟ ਆ, ਟੈਪੀ ਸਿਲਕ ਦੀ ਸ਼ਰਟ ਆ ਜੀ। ਪਿਓਰ ਦਾ ਦੁਪੱਟਾ, ਫੁੱਲ ਪਿਓਰ ਦਾ, ਫੁੱਲ ਪਿਓਰ ਦਾ ਦੁਪੱਟਾ ਲੱਗਿਆ। ਦੁਪੱਟੇ ਦੇ ਫੋਰ ਸਾਈਡ ਤੁਹਾਨੂੰ ਲੈਸ ਮਿਲੂਗੀ ਇਸ ਤਰ੍ਹਾਂ ਦੀ। ਇਹ ਆਪਣੇ ਕੋਲੇ ਸਾਰੇ ਬੁਟੀਕ ਪੀਸ ਆ। ਇਹਨਾਂ ਸੂਟਾਂ ਦਾ ਵੀ ਪ੍ਰਾਈਸ ਹੈਗਾ ਸਾਢੇ ਸਤਾਰਾਂ ਸੌ। ਸੂਟ ਬਹੁਤ ਸੋਹਣੇ ਲੱਗਦੇ ਨੇ ਬਣ ਕੇ, ਕਿਉਂਕਿ ਵਧੀਆ ਸੂਟ ਨੇ, ਵਧੀਆ ਵੈਰਾਈਟੀ ਹੈ ਜੀ। ਰੇਟ ਆਪਣੇ ਬਹੁਤ ਜਾਇਜ਼ ਨੇ। ਸਾਰਾ ਸੂਟ ਲਾਈਨਿੰਗ ਲਾ ਕੇ ਤਿਆਰ ਹੋਊ ਜੀ। ਇਹ ਸੂਟ ਦਾ ਪ੍ਰਾਈਸ ਵੀ ਸਾਢੇ ਸਤਾਰਾਂ ਸੌ। ਇਹ ਵੀ ਆਪਣੇ ਕੋਲੇ ਸੋਲੋ ਕਲਰ ਆ। ਸੋਲੋ ਕਲਰ ਦਾ ਮਤਲਬ ਹੁੰਦਾ ਇਸ ਤਰ੍ਹਾਂ ਦੇ ਸੂਟ ਤੁਸੀਂ ਕਿੰਨੇ ਵੀ ਲੈ ਸਕਦੇ ਹੋ। ਸਾਡੇ ਕੋਲ ਇਸ ਤਰ੍ਹਾਂ ਦੇ ਡਿਜ਼ਾਈਨ ਨੇ ਜੀ। ਕਲਰ ਵੀ ਬਹੁਤ ਵਧੀਆ, ਪਰ ਕਲਰ ਤੁਹਾਨੂੰ ਸੇਮ ਮਿਲੂਗਾ ਕਰੀਮ। ਇਸ ਵਿੱਚ ਤੁਹਾਨੂੰ ਹੋਰ ਕੋਈ ਵੀ ਕਲਰ ਨਹੀਂ ਮਿਲਣਾ। ਕਰੀਮ ਕਲਰ ਦਾ ਸੂਟ ਆ ਜੀ, ਸਾਢੇ ਸਤਾਰਾਂ ਸੌ ਰੇਟ ਆ, ਤੁਸੀਂ ਸਿਲੈਕਟ ਕਰ ਸਕਦੇ ਹੋ। ਇਹ ਸੀ ਸਾਰੀ ਆਪਣੀ ਅੱਜ ਦੀ ਵੈਰਾਈਟੀ। ਸਾਰੇ ਕਢਾਈ ਵਾਲੇ ਸੂਟ ਆ, ਫੈਂਸੀ ਸੂਟ ਆ, ਰੇਟ ਬਹੁਤ ਜਾਇਜ਼ ਨੇ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਸੂਟਾਂ ਦੇ ਅਸੀਂ ਤੁਹਾਨੂੰ ਪ੍ਰਾਈਜ਼ ਨਾਲ ਦੀ ਨਾਲ ਸ਼ੋਅ ਕਰੇ ਨੇ ਜੀ। ਇੰਨੇ ਰੇਟ ਹੀ ਤੁਹਾਨੂੰ ਦੇਣਾ ਪਊਗਾ ਜਿੰਨਾ ਰੇਟ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਰਹੇ ਹਾਂ। ਇਹ ਸੀ ਸਾਰੀ ਆਪਣੀ ਅੱਜ ਦੀ ਵੀਡੀਓ। ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਜੀ ਅੱਜ ਤੁਹਾਨੂੰ ਅੱਜ ਦੀ ਵੈਰਾਈਟੀ ਕਿਸ ਤਰ੍ਹਾਂ ਦੀ ਲੱਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।